ਦਾ ਮਾਨ ਰੱਖ ਲੈ, ਬੱਕਰੀ ਪਸੰਦ ਆ, ਬੱਕਰੀ ਨਹੀਂ ਕੋਈ ਕਤਾ ਬਾਈ।
ਬੱਕਰੀ ਦਾ ਬਾਈ ਇਹਨੂੰ ਤੇਰੀ ਜ਼ਿੰਮੇਵਾਰੀ ਆ।
ਬੱਕਰੀ ਬਹੁਤ ਚੰਗੀ ਆ, ਪਿਓਰ ਬੀਤਲ ਬੱਕਰੀ ਆ।
ਸਾਰ ਬਾਲੀਆਂ ਰੱਖਣਾ ਜਾਂ ਇੱਕੋ ਹੀ ਰੱਖ ਲਈ ਬ੍ਰੇਕ ਹੋ ਗਈ। 65,000 ਮੰਗਣ ਨੂੰ ਤਾਂ ਤੂੰ ਇੱਕ 20 ਮੰਗ ਲਾ, 30 ਮੰਗ ਲਾ, ਉਹਦਾ ਭਕਾਈ ਵਾਲੀ ਗੱਲ।
ਬਾਈ ਦਾ 65 ਮੰਗਦਾ ਯਾਰ। ਆਹ ਲਾ ਯਾਰ ਬਾਈ, ਅਸੀਂ ਵੀ ਕੋਈ ਲਾਈਏ।
ਲਾ ਦੇ ਕੋਈ।
40,000 ਦੀ ਬੱਕਰੀ ਲੈਂਦੇ ਆ ਯਾਰ, ਕੱਚੇ ਬੱਲੇ ਲਾਉਂਦੇ ਨਹੀਂ ਯਾਰ।
ਕੋਈ ਗੱਲ ਨੀ।
ਉਹ ਤੈਨੂੰ 35 ਲਾਉਂਦੇ, ਕੋਈ 36 ਨਹੀਂ ਕਿ ਨਹੀਂ ਬਾਈ?
ਚਾਹੇ ਬਾਈ 30 ਲਾ ਦੇ, ਕੋਈ ਗੁੱਸੇ ਨਹੀਂ ਬਾਈ।
40,000 ਦੀ। ਨਹੀਂ ਯਾਰ, ਗੁੱਸਾ ਕਰ ਗਲਤ ਨਹੀਂ ਕਰ, ਜਿਹੜਾ ਬੰਦਾ ਆਪ ਕਾਰੋਬਾਰੀ ਹੈ ਕਿ ਨਹੀਂ।
ਆਪਾਂ ਮੁੱਲ ਹੀ ਜਾਇਜ਼ ਕਰਦੇ ਆ, ਉਹ ਕੰਮ ਹੀ ਨਹੀਂ ਬਾਈ।
ਜਾਂ 40,000 ਦੀ ਲਿਖਾ ਜੇ ਦਿੰਦਾ ਕਿ ਨਹੀਂ ਬਾਈ?
ਨਹੀਂ ਬਾਈ।
ਚੱਕਾ ਦੇ ਨਗਦ ਰੁਪਈਏ।
ਕੱਚਾ ਰੇਟ ਨਹੀਂ ਲਾਇਆ ਤੂੰ।
ਬਾਈ ਕੱਚੇ ਹੀ ਨੇ ਪੈਸੇ ਆ, ਤੂੰ ਰੇਟ ਪਤਾ ਕਰ ਲੈ ਬੱਕਰੀਆਂ ਵਾਲੇ ਦਾ, ਇਦੋਂ ਛੋਟੀਆਂ ਦਾ 40 40 50 50 ਹਜ਼ਾਰ ਮੰਗੀ ਜਾਂਦੇ ਨੇ।
ਓਏ ਯਾਰ ਕਰੀ ਆਏ ਤੈਨੂੰ ਪਤਾ ਤੈਨੂੰ ਲਿਆ ਵੀ।
ਮੰਗਦੇ ਆ।
ਤੂੰ ਇਹੋ ਜਿਹੀ ਬੱਕਰੀ ਮੈਨੂੰ ਦੇ ਦੀ, ਹੋਰ ਦੱਸ, ਜਿੱਥੋਂ ਮਰਜ਼ੀ ਲਿਆ ਦੀ।
ਕੋਈ ਨਹੀਂ ਤੇ ਕਿਉਂ ਵੀ ਉਹ ਤੇਰੇ ਲੈ ਜਾਣਗੇ,
ਹੈ ਪਤਾ ਮੈਨੂੰ।
ਬਾਲੀਆਂ ਰੱਖਣ ਨੂੰ ਇੱਕੋ ਹੀ ਰੱਖ ਲਈ, ਕਹੇਗਾ ਵੀ ਹਾਂ ਮੈਂ ਰੱਖੀ ਆ ਬੱਕਰੀ।
ਤੇਰੇ ਤੇ ਲੈ ਜਾਣ।
ਸਹੀ ਆ, ਗੋਡੇ ਗਾਡੇ ਬੱਕਰੀ ਯਾਰ, ਐ ਪਰਖ ਕੇ ਲਈ ਆ।
ਬਾਈ ਆ ਤੇਰੀ 1 ਰੁਪਈਏ ਦਾ ਵੀ ਨੁਕਸ ਹੋਇਆ, ਤੇਰੇ ਘਰ ਤੱਕ ਵੀ ਗਾਰੰਟੀ ਆ। ਹੋਰ ਦੱਸ ਕਿਹੜੀ ਗੰਢ ਹੋਈ ਤੈਨੂੰ ਕਾਹਦੀ ਜ਼ਿੰਮੇਵਾਰੀ ਯਾਰ।
ਦੇ ਬਾਈ ਰੋਕੀ ਰੋਕੀ,
ਫਿਰ ਤੈਨੂੰ ਕਹਾਂ ਵੀ ਸੌਲੀ ਹੋਈ, ਕੋਈ ਵੀ ਨੁਕਸ ਨਾ।
40,000 ਦੀ ਦੇ ਬੱਕਰੀ।
ਨਾ ਬਾਈ, 40 ਬਾਈ ਲੱਗ ਲਾਉਣੇ ਵੀ ਨਹੀਂ।
ਇਹ ਪਹਿਲੀ ਰੇਟ
ਕੋਈ ਗੱਲ ਨਹੀਂ ਬਾਈ, ਕੋਈ ਚੱਕਰ ਨਹੀਂ ਬਾਈ।
ਉਰੇ ਆ ਜਾ, ਬੱਚੇ ਹੀ ਕੰਮ ਕਰ ਜਾਣਗੇ ਚੰਗੇ ਹੋਏ ਵਿੱਚੋਂ ਬਾਈ।
ਉਹਦੇ ਤੇ ਕਰਨਾ ਤਾਂ
ਘੋੜੀ ਦੇ ਕਹਿੰਦਾ ਘੋੜੀ ਲੈ ਲੈ ਨਾ, ਚੰਬੀ ਵਿਸ਼ੇਰੀ ਪੈਦਾ ਆ ਜਾਂਦੀ ਆ ਵਿੱਚੋਂ।
ਐ ਤਾਂ ਚਾਰ ਰੱਖਣਾ, ਇੱਕੋ ਹੀ ਰੱਖ ਲਈ।
ਹੋਰ ਦੱਸ।
ਇੱਕ ਵੀ ਫੈਟ ਹੋਇਆ ਬਾਈ, ਤੈਨੂੰ ਕਹੀ ਵੀ
ਨਹੀਂ ਨਹੀਂ, ਬੰਦਾ ਆਪਣਾ ਭਾਈ ਆ ਯਾਰ, ਝੂਠ ਨਾ ਮਾਰੂਗਾ, ਝੂਠ ਨਹੀਂ ਹੈਗਾ ਇਹ ਕੰਮ। ਸੌਦਾ ਭਾਵ ਦੇ ਪੁੱਗੇ ਲੈਣਾ।
ਇਹ ਫਿਰ
ਆ ਜਾ ਫਿਰ। ਬਾਹਲਾ ਮੱਥਾ ਨਹੀਂ ਮਾਰਦੇ, 50 ਚੋਂ ਕੀ ਮਾਨ ਤਾਨ ਕਰਦਾ ਯਾਰ।
60,000 ਦੀ।
ਮੈਂ ਗਲਤ ਨਾ ਪੱਕੀ ਮੈਂ ਕਰੀਏ ਬਾਈ ਕਿ ਨਹੀਂ? 200 ਲੈ ਲਾ, 300 ਲੈ ਲਾ, ਇੱਕੋ ਹੀ ਗੱਲ ਕਹਿ ਤੋੜ ਕੇ
ਨਹੀਂ ਬਾਈ,
ਕਿਹੜੀ ਵੀ ਚਾਚਾ।
60,000
ਜਾਂ 2000 ਘੱਟ ਹੋ ਗਈ 50 ਜੀ, ਜਾਂ ਫੜ।
ਨਹੀਂ ਹੋਣੀ ਲੈ ਬਾਈ। ਉਹ ਕਾਹਨੂੰ ਯਾਰ ਮੈਂ ਤੋਂ ਵੀ ਨਹੀਂ ਬਚਦਾ ਪਕਾਈ ਮੈਂ ਤੋਂ ਵੀ।
ਓ ਯਾਰ ਫੜ, ਸਾਥੋਂ ਮੱਥਾ ਨਹੀਂ ਵੱਜਦਾ ਬਾਈ। ਦੇ ਦੇ, ਭਰਾਵਾਂ ਦਾ ਮਾਣ ਕਰਦੇ ਯਾਰ।
ਬਾਈ ਯਾਰ ਚੀਜ਼ ਤੇ ਪੈਸੇ ਲੱਗਦੇ ਨੇ ਨਾ, ਇਹ ਤਾਂ ਗੱਲ ਮੰਨਦਾ ਤੂੰ। ਤੈਂ ਵੀ ਅਸੀਂ ਏਦੂ ਹੀ
ਤੇ ਚੀਜ਼ ਤੇ ਦਿਲ ਕੱਢ ਕੇ ਅਸੀਂ ਇੱਡਾ ਲਿਆਏ ਆ ਤੇ
ਅਸੀਂ 20 ਨਾਲ ਲਾਤਾ ਪਹਿਲਾਂ,
ਵੱਡਾ ਲਾਇਆ, ਮਿਲ
ਤਿੰਨ ਲੈ ਲਾਂਗੇ 50 ਦੀਆਂ ਆ, ਤਾਂ
ਮੇਰੀ ਗੱਲ ਸੁਣ,
ਜਾਣਗੀਆਂ ਚਾਰ ਵੀ ਲੈ ਲੂੰ, ਚਾਰ ਵੀ ਲੈ ਲੂੰ।
ਫੇਰ ਫਿਰ ਫਾਇਦਾ ਨਹੀਂ ਉਹ ਗੱਲਾਂ ਦਾ।
ਹੋਰ ਦੱਸ, ਕੱਲ 30,000 ਦੀਆਂ ਤਿੰਨ ਵੇਚੀਆਂ ਨੇ ਤਾਂ ਬਈ,
ਬੱਕਰ ਕੋ ਇੰਨਾ ਖੜੇ ਤਾਂ ਅਸੀਂ 20 ਨਾਲ ਲਾਤਾ ਪਹਿਲਾਂ,
ਤਿੰਨ ਵੇਚੀਆਂ 30,000 ਦੇ ਨਾਲ ਗੱਭਣ ਚੀਜ਼
ਅਸੀਂ
ਆ ਲੈ
ਦਾ ਪੈਸੇ
20 ਨਾਲ ਲਾਤਾ, 30 ਨਾਲ ਲਾਤਾ।
ਰੋਕੀ, ਮੇਰੀ ਸੁਣ, ਤੂੰ ਆ ਮੇਰਾ ਭਰਾ, ਤੈਨੂੰ ਆ ਪਾਰਖ ਬੱਕਰੀ ਲੈਂਦਾ ਤੂੰ ਚੰਗੀ, ਪੂਰੇ 50,000 ਦੀ ਬੱਕਰੀ ਹੋ ਗਈ ਸਾਡੀ ਯਾਰ, ਛੱਡ ਜਾ ਹੋ ਗਈ ਆ, ਫੜ ਲੈ, ਫੜ ਚਾਚਾ ਯਾਰ, ਕੋਈ 2000 ਜਾ ਹੋ ਗਈ ਯਾਰ ਬਾਈ, ਦੇ ਯਾਰ।
ਤੇ ਨਹੀਂ ਨਾ ਯਾਰ, ਨਾ ਨਹੀਂ ਹੋਣੀ ਬਾਈ ਯਾਰ, ਨਹੀਂ ਯਾਰ, ਉਹ ਨਹੀਂ ਹੋਣੀ ਯਾਰ, ਉਹ ਨਹੀਂ ਹੋਣੀ ਹਾਂ ਨਹੀਂ 50,000 ਉਹ ਨਹੀਂ ਯਾਰ, ਉਹ ਹੋਣ ਵਾਲੀ ਹੁੰਦੀ ਆਪਾਂ ਕਹਿੰਦੇ।
ਓਏ ਨਾ ਨੀ ਆ ਕਰੇਗਾ, ਦੇ ਪਰੇ ਲਿਆ ਚਾਚਾ, ਦੇ ਪੈਸੇ ਯਾਰ। ਆ ਕਾਪੀ ਕੱਢ 50,000 ਦੇ ਯਾਰ, ਫੜ, ਮਾਰੀ ਜਾਂਦਾ ਹੁਣ ਦੂਜਾ ਫੜ। ਉਹ ਤੇਰਾ ਮਾਣ ਕਰਦਾ ਮੈਂ, ਗੱਲ ਸੁਣਾ, ਮਾਰੀ ਜਾਂਦਾ।
ਇੱਕ ਮੇਰੀ ਗੱਲ ਸੁਣ ਲੈ, ਇੱਕ ਗੱਲ ਕਹਿ ਦੇਣਾ ਤੈਨੂੰ, ਲਿਜਾਣੀਆਂ ਲੈ ਜਾਈਂ, ਤੇਰੀ ਮਰਜ਼ੀ ਆ।
ਹਾਂ
55,000 ਦੀ ਦੇ।
ਓਏ 50 ਦੀ ਬੱਕਰੀ ਲਵਾਂਗਾ ਅਸੀਂ ਭਰਾਵਾ, ਉਹ ਵੀਡੀਓ ਚੱਲੀ ਜਾਂਦੀ ਨਾ, ਝੂਠ ਨਾ ਦਬਾਣਾ, ਜਾ ਫੜ ਲੈ, ਜਾ ਫੜ, ਖੁਸ਼ ਹੋ ਕੇ।
ਨਹੀਂ ਹੋਣੀ, ਨਹੀਂ ਦੇ ਨਾ ਨਾ 50 ਦੀ ਹੋਣੀ ਨਹੀਂ ਹੋਣੀ ਨਾ, ਪੈਸੇ ਤਾਂ ਆ ਜਾਣਗੇ ਯਾਰ, ਪੈਸਾ
ਆ ਚੱਕ ਰੁਪਈਏ। ਓਏ ਬਾਈ ਯਾਰ, ਤੇਰੇ ਮੱਥੇ ਲੱਗਿਆ ਭਲੇ ਬੰਦੇ ਦਾ, ਦੇ ਦੇ ਹੁਣ ਬੱਕਰੀ ਦਾ, ਮੱਝ ਅੜ ਕੇ ਲਾਈ ਜਾਂਦੇ ਆ।
ਬਾਈ ਮੱਝ ਵੀ
ਪੈਸੇ ਨਹੀਂ
ਬੱਕਰੀ ਨਹੀਂ ਮਾੜੀ ਬਾਈ, ਕਹਿੰਦਾ ਬਹੁਤ ਬੰਦੇ ਨੂੰ ਪਾਰਕਾ, ਚੰਗੀ ਕੱਢੀ ਆ ਸਿਰੇ ਦੀ।
ਮੱਝ ਵੀ ਕੀ ਰੀਸ 4 ਲੀਟਰ, 4.5 ਲੀਟਰ ਦੁੱਧ ਨਾ ਕੱਢਿਆ ਫਿਰ ਛੱਡ ਜੀ ਉਰੇ।
ਹਾਂ, ਜਾ ਫੜ। ਜਾ ਹੋ ਗਈ।
55।
ਕੀ ਹੋਈ, ਗਰੀਬ ਬੰਦਾ ਦੇ ਦੇ ਵਿਚਾਰਾ, ਪਾਲਣ ਨੂੰ ਲੈਂਦਾ ਪਿਆ। ਦਿਲ ਵੇਖ ਬੰਦੇ ਦਾ।
ਮੈਂ ਤੇਰੀ ਗੱਲ ਮੰਨਦਾ।
ਚਾਚਾ ਦਿਓ ਬੱਕਰੀ। ਹਾਂ।
ਉਹ ਨਹੀਂ।
ਫੜ ਯਾਰ। 50 ਦੀ ਬੱਕਰੀ ਲੈਂਦੇ ਚਾਚਾ, ਤਾਂ ਇੱਥੋਂ ਲੈਣਾ ਮੈਂ ਯਾਰ, ਫੜ। ਫੜ ਪੈਸੇ, ਆ ਫੜ ਯਾਰ।
ਓਏ ਹੋਣੀ ਨਹੀਂ ਫਿਰ।
ਓ ਯਾਰ ਹੋ ਗਈ ਰੋਕੀ ਹੁਣ, ਪਰ ਕੀ 1500 ਨਾਲ ਗਰੀਬ ਦਾ ਮਨ।
ਲੱਖ ਨਹੀਂ ਮੰਗਿਆ।
ਸਿਰੇ ਦੀ ਆ।
ਬਸ ਫਿਰ ਆਪਾਂ ਨੇ ਕੋਈ ਗੱਲ ਹੀ ਨਹੀਂ ਕਰੀ।
ਨਹੀਂ ਚਾਚਾ, ਪੂਰੇ 50 ਦੀ ਲੈਣੀ ਆ, ਛੋਟ ਕਰਨੀ, ਖੁਸ਼ ਹੋ।
50 ਦੀ।
ਜਾ ਦੇ।
50 ਦੀ।
ਉਹ ਦੇ ਦੇ ਹੁਣ ਯਾਰ, ਮੈਂ ਤੇਰੀ ਮਾਨ ਕੀਤਾ ਯਾਰ ਬਾਈ, ਗੱਲ ਨਹੀਂ ਗਲਤ ਲਾਏ।
ਹਾਂ ਨਾ।
55 ਦਾ ਬਾਹਲਾ ਫਰਕ।
55 ਦਾ ਗਲਤ ਆ।
ਲੈ ਫੜ ਯਾਰ। ਆ ਲੈ ਫੜ, ਲੈ ਫੜ।
ਉਹ ਨਹੀਂ, ਗਰੀਬ ਆ, ਪੁੱਛ ਕੇ ਲਾ। ਆ ਲੈ ਯਾਰ, ਤੇਰੀ ਅੜੀ ਭੰਨ, ਕੋਈ ਨਾ, 500 ਹੋਰ ਲੈ ਲਈ, ਚੱਕ ਯਾਰ, ਚੱਕ ਯਾਰ, ਪਰ ਮਾਨ ਕਰਿਆ ਯਾਰ। ਲਿਆ ਯਾਰ, ਤੂੰ ਗਿਣ ਪੈਸੇ, ਆ ਰੁਪਈਏ ਗਿਣ ਯਾਰ, ਤੂੰ ਗਿਣ।
54,000 ਦੀ ਲੈ ਜਾ।
ਨਹੀਂ, ਆ ਫੜ ਯਾਰ।
ਨਹੀਂ ਬਾਈ ਜੀ।
ਆ ਫੜ ਯਾਰ, ਇੱਕ ਆ ਫੜ ਯਾਰ।
ਆ ਫੜ, ਦੇਈ ਨਾ ਦੇਈ, ਲੈ ਫੜ। ਪੂਰੇ 51,000।
51 ਦੀ ਹੋ ਗਈ, ਫੜ ਯਾਰ।
ਲੈ ਸਾਗਨਾ ਚ ਹੋ ਗਈ, ਸਾਗਨਾ ਚ ਹੋ ਗਈ।
ਦੋ ਸਾਗਨਾ ਲੈਣੀ ਹੈ ਚਾਚਾ 51 ਦੀ, 51 ਦੀ।
54 ਦੀ ਕਰਦਾ।
ਇੱਕ 1000 ਉੱਤੇ ਲੈਣੀ ਆ? ਹਾਂ, ਭਰੇਗਾ ਪੈਸੇ।
ਨਹੀਂ ਮੰਨਦਾ, ਮੰਨਦਾ ਬਾਈ ਕੋਈ।
ਨਹੀਂ, ਜਾ ਹੋ ਗਈ ਯਾਰ, ਹੋ ਗਈ।
ਉਹ ਰਹਿਣ।
ਹੋ ਗਈ, 51 ਦੀ ਹੋ ਗਈ। ਫੜ, ਦੋ, ਤਿੰਨ, ਪਾਸੇ ਤਿੰਨ ਹੋ ਗਏ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30, 31, 32, 33, 33, 34, 35, 36, 37, 38, 39, 40, 41, 44, 42, 43, 44, 45, 46, 47, 48, 49, 50। 50,000 ਹੋ ਗਿਆ ਜੀ, 1000 ਹੋਰ ਦੇ ਦਿਓ, 51,000 ਦਾ ਸੌਦਾ ਹੋਇਆ ਜੀ ਆਪਣਾ। ਹਾਂਜੀ, ਬਾਪੂ ਜੀ ਨੂੰ ਦਵਾਈ ਆ ਬੱਕਰੀ।
ਮਾਲਕ ਵਾਧਾ ਕਰੇ।
ਬਹੁਤ ਇਹਨਾਂ ਨੂੰ ਪ੍ਰਮਾਤਮਾ ਸੱਚੇ ਪਾਤਸ਼ਾਹ ਨਾ, ਮੈਂ ਤਾਂ ਕਹਿੰਦਾ ਇਹਨੂੰ ਲੈਣੀ ਆ ਕਰ।
ਇਹ ਲੋਕ ਕਹਿ ਦਿੰਦੇ ਆ ਇਹ ਵੀਡੀਓ, ਇਹ ਸੱਚੀ ਗੱਲਾਂ ਨੇ, ਵਿਕਦੀ ਪਰ ਚੀਜ਼ ਆ, ਵਿਕੂਗੀ ਹੀਰਾ। ਹੀਰੇ ਨੂੰ ਹੀਰਾ ਹੀ ਕਿਹਾ ਜਾਊ ਯਾਰ, ਐਵੇਂ ਗਲਤ ਨਹੀਂ ਵਿਕਦੀਆਂ ਚੀਜ਼ਾਂ। ਹਾਲ ਕਿਉਂ ਮੀਆਂ ਜੀ, ਚੀਜ਼ ਤਾਂ ਚੀਜ਼ ਦਾ ਹੀ ਕਦਰ ਪੈਣੀ ਆ।
ਚਲੋ ਜੀ, ਲਿਖਾਇਆ ਯਾਰ।
ਹਾਂਜੀ, ਆਜੋ ਚਾਚਾ ਜੀ, ਲਿਖਾ ਲਓ। ਚਲੋ ਜੀ, ਪ੍ਰਮਾਤਮਾ ਤੋਂ ਲੈ ਆ ਜਾ।